ਇਕਬਾਲ ਸਿੰਘ ਝੂੰਦਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੱਡੇ ਨਿਸ਼ਾਨੇ ਸਾਧੇ ਨੇ। ਸਰਕਾਰਾਂ ਨੇ ਵੱਡੇ ਵੱਡੇ ਦਾਅਵੇ ਕਰਕੇ, ਵਾਅਦੇ ਕਰਕੇ ਸਾਡੀਆਂ ਧਾਰਮਿਕ ਭਾਵਨਾਵਾਂ ਨਾਲ ਖੇਡਿਆ, ਤਾਂ ਇਸ ਸ਼ਬਦਾਂ ਦਾ ਪ੍ਰਗਟਾਵਾ ਇਕਬਾਲ ਸਿੰਘ ਝੂੰਦਾਂ ਨੇ ਕੀਤਾ। ਅੱਗੇ ਉਹਨਾਂ ਨੇ ਜਿਹੜਾ ਬੇਅਦਬੀ ਦੇ ਇਨਸਾਫ ਲਈ ਲਗਾਤਾਰ ਕਾਨੂੰਨ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਕਿ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਹੋਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਣੀ ਤਾਂ ਇਸ ਤੋਂ ਮੰਦਭਾਗੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਇਸ ਦੇ ਨਾਲ ਹੀ ਇਕਬਾਲ ਸਿੰਘ ਝੂੰਦਾਂ ਦੇ ਹੋਰ ਵੱਡੇ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕਿਸੇ ਜਾਤ ਨਾ ਹੋਈ, ਕਿਸੇ ਕੌਮ ਨਾ ਹੋਈ, ਕਿਸੇ ਬੇਸਹਾਰਾ ਨਾ ਹੋਈ, ਚਾਹੇ ਕਿਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਅਸੀਂ ਆਪਦਾ ਉਹ ਜਿਹੜਾ ਸੇਵਾ ਦਾ ਰੂਪ ਹਮੇਸ਼ਾ ਕਾਇਮ ਰੱਖਿਆ, ਬਰਕਰਾਰ ਰੱਖਿਆ। ਦੂਜਿਆਂ ਜਾਤਾਂ, ਕੌਮਾਂ, ਮਜ਼ਹਬਾਂ ਦੇ ਦੁੱਖ ਨੂੰ ਵੰਡਾਉਣ ਲਈ ਯਤਨਸ਼ੀਲ ਰਹੇ। ਪਰੰਤੂ ਸਾਡੇ ਗੁਰੂ ਦੀ ਬੇਅਦਬੀ ਲਈ ਸਾਨੂੰ ਇੱਕ ਇੱਕ ਸਾਲ ਤੋਂ ਟਾਵਰਾਂ ਤੇ ਚੜ੍ਹ ਕੇ ਸੰਘਰਸ਼ ਕਰਨਾ ਪੈ ਰਿਹਾ। ਸਾਡੇ ਗੁਰੂ ਦੀ ਰਾਖੀ ਲਈ ਸਾਨੂੰ ਸਰਕਾਰ ਦੇ ਅੱਗੇ ਧਰਨੇ ਮੁਜ਼ਾਹਰੇ ਦੇ ਕੇ ਕਾਨੂੰਨ ਬਣਾਉਣ ਦੀ ਮੰਗ ਕਰਨੀ ਪੈ ਰਹੀ ਹੈ। ਜਿਸ ਤਰ੍ਹਾਂ ਸਰਕਾਰਾਂ 'ਚ ਬੈਠਿਆਂ ਦਾ ਗੁਰੂ ਪ੍ਰਤੀ ਕੋਈ ਅਕੀਦਾ ਹੀ ਨਹੀਂ ਹੁੰਦਾ, ਸ਼ਾਇਦ ਅਸੀਂ ਕਿਸੇ ਦੂਜੀ ਕੌਮ ਦੇ ਲੋਕਾਂ ਨੂੰ ਸੁਣਾ ਰਹੇ ਹੋਈਏ। ਸ਼ਾਇਦ ਉਹਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈ ਕਿ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਪੁਜਾਰੀ ਹਾਂ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਹਾਂ। ਕੀ ਉਹਨਾਂ ਦਾ ਆਪਦਾ ਫਰਜ਼ ਨਹੀਂ ਬਣਦਾ, ਜਾਂ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੀਆਂ ਬੱਚੇ ਜਾਂ ਉਹਨਾਂ ਦੀ ਜ਼ਮੀਰ ਕਦੇ ਜਾਗਦੀ ਨਹੀਂ ਹੈ ਇਹਨਾਂ ਗੱਲਾਂ ਲਈ? ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਸ਼ਰਮ ਮਹਿਸੂਸ ਕਰਨੀ ਚਾਹੀਦੀ ਹੈ ਕਿ ਤੁਸੀਂ ਆਪਦੇ ਕਾਰਜਕਾਲ ਵਿੱਚ ਕੋਈ ਐਸਾ ਕਾਰਜ ਕਰਕੇ ਜਾਓ ਜਿਹੜਾ ਤੁਹਾਡੀ ਵੀ ਗੁਰੂ ਪ੍ਰਤੀ ਸ਼ਰਧਾ ਵਧੇ, ਤੁਹਾਨੂੰ ਵੀ ਲੋਕ ਸ਼ਰਧਾ ਨਾਲ ਯਾਦ ਕਰਨ ਕਿ ਉਹ ਸਰਕਾਰ ਨੇ ਇੱਕ ਐਸਾ ਕਾਨੂੰਨ ਗੁਰੂ ਮਹਾਰਾਜ ਦੀ ਰਾਖੀ ਲਈ, ਗੁਰੂ ਮਹਾਰਾਜ ਦੀ ਅਜ਼ਮਤ ਲਈ ਬਣਾਇਆ ਸੀ, ਜਿਹਨੂੰ ਕਿ ਹਮੇਸ਼ਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਲੋਕ ਯਾਦ ਵੀ ਕਰਨ, ਕੋਈ ਐਸੀ ਜੁਰਤ ਨਾ ਕਰ ਸਕੇ ਕਿ ਗੁਰੂ ਮਹਾਰਾਜ ਦੀ ਬੇਅਦਬੀ ਕਰਨ ਦਾ ਕੋਈ ਉਪਰਾਲਾ ਕਰੇ। ਸੋ ਇਸ ਕਰਕੇ ਵੀਰੋ, ਅੱਜ ਸਰਬ ਧਰਮ ਦੇ ਸੰਤ ਮਹਾਂਪੁਰਸ਼ ਪਹੁੰਚੇ ਨੇ, ਹੋਰ ਸ਼ਖਸੀਅਤਾਂ ਪਹੁੰਚੀਆਂ ਨੇ। ਮੈਂ ਇਸ ਮੋਰਚੇ ਦੇ ਸੰਚਾਲਕ ਸਾਹਿਬਾਨ ਔਰ ਸਾਰੀ ਪ੍ਰਬੰਧਕ ਟੀਮ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਕਿ ਤੁਸੀਂ ਬਹੁਤ ਵੱਡਾ ਸੰਘਰਸ਼ ਲੜਿਆ। ਗੁਰੂ ਕਿਰਪਾ ਹੋਊ, ਸਿੱਖਾਂ ਦਾ ਮੋਰਚਾ ਕਦੇ ਅੱਜ ਤੱਕ ਕੋਈ ਫੇਲ ਨਹੀਂ ਹੋਇਆ। ਠੀਕ ਹੈ, ਸਾਨੂੰ ਹਮੇਸ਼ਾ ਸੰਘਰਸ਼ ਸਾਡੀ ਕਿਸਮਤ 'ਚ ਵੀ ਲਿਖਿਆ ਔਰ ਸਿੱਖ ਕੌਮ ਹਮੇਸ਼ਾ ਸੰਘਰਸ਼ਾਂ 'ਚੋਂ ਨਿਕਲ ਕੇ ਕਾਮਯਾਬ ਹੋਈ ਹੈ। ਇਹ ਤਾਂ ਗੁਰੂ ਦਾ ਕਾਰਜ ਹੈ, ਗੁਰੂ ਮਹਾਰਾਜ ਨੇ ਆਪ ਸਫਲ ਕਰਨਾ, ਇਹਦੀ ਸਫਲਤਾ ਆਪਾਂ ਨੂੰ ਮਿਲੇਗੀ। ਪਰੰਤੂ ਸਰਕਾਰਾਂ ਲਈ ਜੋ ਇਹ ਇੰਨਾ ਸਮਾਂ ਲੱਗਿਆ, ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ। ਹੁਣ ਇਹਨੂੰ ਕਮੇਟੀਆਂ 'ਚ ਪਾ ਕੇ ਇਹਦੀ ਘੋਖ ਪੜਤਾਲ ਦੀ ਬਜਾਏ ਸਿੱਧੇ ਰੂਪ ਵਿੱਚ ਇੱਕ ਐਸਾ ਕਾਨੂੰਨ ਲਿਆਂਦਾ ਜਾਵੇ ਤਾਂ ਕਿ ਜੋ ਸੰਘਰਸ਼ ਸਰਦਾਰ ਗੁਰਜੀਤ ਸਿੰਘ ਨੇ ਕੀਤਾ, ਉਹ ਵੀ ਹਮੇਸ਼ਾ ਯਾਦਗਾਰੀ ਬਣਿਆ ਰਹੇਗਾ ਕਿ ਉਹਨਾਂ ਦੀ ਇਹ ਕੁਰਬਾਨੀ, ਸੇਵਾ, ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਔਰ ਰਾਖੀ ਲਈ ਜੋ ਉਹਨਾਂ ਨੇ ਕੀਤੀ ਹੈ, ਉਹਦੀ ਵੀ ਮੈਂ ਸਮਝਦਾ ਜਿੰਨੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਹੈ।